ਤੁਸੀਂ ਦੇਖ ਰਹੇ ਹੋ ਪੁਲਾਂਘ। ਕੇਂਦਰ ਸਰਕਾਰ ਨੇ ਕਿਸਾਨਾਂ ਨਾਲ 14 ਫਰਵਰੀ ਨੂੰ ਮੀਟਿੰਗ ਕਰਨੀ ਹੈ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਦੇ ਨਾਲ ਇਹ ਮੀਟਿੰਗ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਸੀਗਾ। 12 ਮੰਗਾਂ ਚੋਂ ਸਭ ਤੋਂ ਬੜੀ ਮੰਗ ਜਿਹੜੀ ਕਿਸਾਨ ਕਰ ਰਹੇ ਨੇ, ਉਹ ਹੈ ਘੱਟੋ ਘੱਟ ਸਮਰਥਨ ਮੁੱਲ ਫਸਲਾਂ ਦਾ ਤੇ ਉਹਦੇ ਲਈ ਕਾਨੂੰਨ ਬਣਾਉਣਾ, ਕਾਨੂੰਨੀ ਬੈਕਿੰਗ ਦੇਣਾ। ਇਹਦੇ ਤੇ ਗਵਰਨਮੈਂਟ ਕੀ ਸੋਚ ਰਹੀ ਹੈ ਇਸ ਮੀਟਿੰਗ ਤੋਂ ਪਹਿਲਾਂ? ਹਾਲਾਂਕਿ ਲਗਭਗ ਇੱਕ ਹਫ਼ਤਾ ਹੀ ਬਚਦਾ ਹੈ ਹੁਣ। ਇਸੇ ਦੌਰਾਨ ਕਿਉਂਕਿ ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ, ਪਾਰਲੀਮੈਂਟ ਦੇ ਵਿੱਚ ਜੋ ਦੱਸਿਆ ਜਾਂਦਾ, ਜਿਹੜੇ ਸਵਾਲਾਂ ਦਾ ਜਵਾਬ ਦਿੱਤਾ ਜਾਂਦਾ, ਉਹ ਸਵਾਲ ਕਿਹਾ ਜਾਂਦਾ ਕਿ ਗਵਰਨਮੈਂਟ ਦੇ ਮਨ ਮਿਜਾਜ ਦਾ ਪ੍ਰਗਟਾਵਾ ਕਰਦੇ ਨੇ। ਅੱਜ ਕੱਲ ਇਸੇ ਗੱਲ ਨੂੰ ਮੇਨ ਰੂਪ ਦੇ ਵਿੱਚ ਕਰਾਂਗੇ। ਇਹ ਤੋਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਇੱਕ ਸਵਾਲ ਦੇ ਜਵਾਬ ਦੇ ਵਿੱਚ ਦੇਸ਼ ਦੇ ਕਿਸਾਨਾਂ ਸਿਰ 33,65,000 ਕਰੋੜ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ ਹੈ, ਪੰਜਾਬ ਦੇ ਕਿਸਾਨਾਂ ਸਿਰ 1,04,000 ਕਰੋੜ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ ਹੈ। ਕਰਜ਼ੇ ਦੇ ਬੋਝ ਹੇਠ ਦੱਬੇ ਕਿਸਾਨ ਇਹ ਦਲੀਲ ਦੇ ਰਹੇ ਨੇ ਕਿ ਕਰਜ਼ਾ ਇਸ ਕਰਕੇ ਚੜ੍ਹਿਆ ਕਿ ਜਿਹੜੀ ਸਾਡੀ ਕਾਸਟ ਆਫ ਪ੍ਰੋਡਕਸ਼ਨ ਹੈ, ਲਾਗਤ ਆਉਂਦੀ ਹੈ ਫਸਲਾਂ ਤੇ, ਉਹਦੇ ਚ ਡਾਕਟਰ ਸਵਾਮੀਨਾਥਨ ਦਾ ਜਿਹੜਾ ਫਾਰਮੂਲਾ ਹੈ C2 50%, ਭਾਵ ਕੰਪਰੀਹੈਂਸਿਵ ਕਾਸਟ ਜਿਹੜੀ ਪੂਰੀ ਮੁਕੰਮਲ ਲਾਗਤ ਜੋੜ ਕੇ ਉਹਦੇ ਚ 50% ਮੁਨਾਫਾ ਜੋੜ ਕੇ ਫਿਰ ਉਹਨਾਂ 22 ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ ਤੇ ਉਹਦੇ ਤੇ ਖਰੀਦਣ ਦੀ ਗਰੰਟੀ ਹੋਵੇ ਜਾਂ ਕਾਨੂੰਨ ਦੀ ਗਰੰਟੀ ਹੋਵੇ। ਉਹ ਕਹਿੰਦੇ ਇਹ ਨਹੀਂ ਹੋ ਰਿਹਾ, ਕਰਜ਼ਾ ਇਸ ਕਰਕੇ ਚੜ੍ਹ ਰਿਹਾ। ਹਾਲਾਂਕਿ ਇੱਥੇ ਡਿਬੇਟ ਹੋ ਸਕਦੀ ਹੈ, ਅਲੱਗ-ਅਲੱਗ ਤਰੀਕੇ ਦੀ ਗੱਲ ਹੋ ਸਕਦੀ ਹੈ, ਪਰ ਇਹਦੇ ਤੋਂ ਠੀਕ ਉਸ ਮੀਟਿੰਗ ਤੋਂ ਪਹਿਲਾਂ ਜੇ ਗਵਰਨਮੈਂਟ ਦਾ, ਖੇਤੀਬਾੜੀ ਮੰਤਰਾਲੇ ਦਾ ਇਸ ਮੁੱਦੇ ਦੇ ਉੱਤੇ ਨਜ਼ਰੀਆ ਦੇਖਣਾ ਹੋਵੇ, ਪਰਖਣਾ ਹੋਵੇ, ਤਾਂ ਲੋਕ ਸਭਾ ਦੇ ਵਿੱਚ ਕਈ ਸਵਾਲ ਹੋਏ ਨੇ ਖੇਤੀਬਾੜੀ ਬਾਰੇ। ਇਹ ਤੇ ਪਾਰਟਿਕੂਲਰ ਸਵਾਲ ਵੀ ਹੋਏ ਨੇ, ਦੋ ਤਿੰਨ ਸਵਾਲ, ਕਿ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਦੀ ਕੋਈ ਸਰਕਾਰ ਦੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਪ੍ਰਕਿਰਿਆ ਚੱਲ ਰਹੀ ਹੈ, ਜਾਂ ਇੱਕ ਮੀਟਿੰਗ, ਇੱਕ ਸਰਕਾਰ ਨੇ ਕਮੇਟੀ ਬਣਾਈ ਸੀ, ਉਹ ਕਮੇਟੀ ਦਾ ਕੀ ਬਣਿਆ ਤੇ ਉਹ ਕਮੇਟੀ ਦੀਆਂ ਸਿਫਾਰਸ਼ਾਂ ਦਾ ਮਤਲਬ ਕੀ ਹੈ? ਕੀ ਉਹ ਘੱਟੋ ਘੱਟ ਸਮਰਥਨ ਮੁੱਲ ਦੇ ਦਾਇਰੇ ਨੂੰ ਵਿਚਾਰ ਰਹੀ ਹੈ? ਜਾਂ ਇੱਕ ਸਵਾਲ ਕਿਸਾਨਾਂ ਦੀ ਆਮਦਨ ਦਾ ਵੀ ਹੈ। ਕਾਫੀ ਲੰਮੇ ਸਮੇਂ ਤੱਕ 2022 ਤੱਕ ਹੋ ਜਾਣਾ ਸੀ, ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਬੋਲਦੇ ਰਹੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਮਾਮਲਾ, ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਉਹ ਸਾਰੇ ਮਾਮਲੇ ਦੇ ਵਿੱਚ ਕੀ ਵਾਪਰ ਰਿਹਾ ਹੈ? ਸਰਕਾਰ ਕੋਲ ਕੋਈ ਜਵਾਬ ਹੈ ਕਿੰਨੇ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ? ਗੱਲ ਇਹਦੇ ਤੇ ਵੀ ਕਰਾਂਗੇ। ਇੱਕ ਵੱਡੀ ਮੰਗ ਹੈ ਇਸ ਅੰਦੋਲਨ ਦੀ, ਕਿਸਾਨੀ ਅੰਦੋਲਨ ਦੀ, ਕਿ ਭਾਰਤ ਸਰਕਾਰ ਨੂੰ WTO ਦੇ ਵਿੱਚੋਂ ਵਾਪਸ ਆ ਜਾਣਾ ਚਾਹੀਦਾ। ਇਹ ਤਾਂ ਵੱਡੀ ਡਿਬੇਟ ਦਾ ਸਵਾਲ ਹੈ, ਵਾਪਸ ਆਇਆ ਜਾ ਸਕਦਾ ਜਾਂ ਨਹੀਂ, ਪਰ WTO ਦੀਆਂ ਨੀਤੀਆਂ MSP ਤੇ ਘੱਟੋ ਘੱਟ ਸਮਰਥਨ ਮੁੱਲ ਤੇ ਜਾਂ ਕਾਨੂੰਨੀ ਗਾਰੰਟੀ ਦੇ ਰਾਹ 'ਚ ਕੋਈ ਰੁਕਾਵਟ ਪੈਦਾ ਕਰਦੀਆਂ ਨੇ? ਕੀ ਉਹਨਾਂ ਪਾਲਿਸੀਆਂ ਦਾ ਅਸਰ ਫਸਲਾਂ ਦੀ ਖਰੀਦ ਵੇਚ ਤੇ ਹੈ? ਇਹ ਤਿੰਨ ਸਵਾਲ ਐਡਰੈਸ ਕਰਾਂਗੇ ਜਿਹੜੇ ਕਿਸਾਨੀ ਨਾਲ ਬੇਸਿਕਲੀ ਨੇ, ਜਿਹੜੇ ਹਰ ਰੋਜ਼ ਚਰਚਾ 'ਚ ਆਉਂਦੇ ਨੇ, ਪਰ ਸਰਕਾਰ ਨੇ ਕੀ ਜਵਾਬ ਦਿੱਤੇ ਇਹਨਾਂ ਸਵਾਲਾਂ ਦੇ ਜਵਾਬ ਦੇ ਵਿੱਚ, ਇਹ ਤੇ ਗੱਲ ਕਰਦੇ ਹਾਂ। ਪਹਿਲੀ ਗੱਲ, ਜਦੋਂ ਇਹ ਪੁੱਛਿਆ ਜਾਂਦਾ ਕਿ MSP ਦੀ ਕਾਨੂੰਨੀ ਗਾਰੰਟੀ ਸਰਕਾਰ ਨੇ ਜਿਹੜੀ ਕਮੇਟੀ ਬਣਾਈ ਸੀ ਉਹ ਕਿੱਥੇ ਤੱਕ ਪਹੁੰਚੀ ਹੈ ਇਸ ਮਾਮਲੇ ਦੇ ਵਿੱਚ, ਤਾਂ ਜਵਾਬ ਆਉਂਦਾ ਖੇਤੀਬਾੜੀ ਮੰਤਰੀ ਵੱਲੋਂ ਲੋਕ ਸਭਾ ਦੇ ਵਿੱਚ 4 ਫਰਵਰੀ ਨੂੰ ਆਉਂਦਾ ਉਹ। ਤੇ ਉਹ ਜਵਾਬ ਕੀ ਹੈ ਕਿ ਕਮੇਟੀ ਬਣਾਈ ਹੈ 22 ਫਸਲਾਂ ਦਾ ਸਮਰਥਨ ਮੁੱਲ ਤੇ ਗੰਨੇ ਦੀ ਫਸਲ ਦਾ ਲਾਭਕਾਰੀ ਮੁੱਲ ਦੇਣ ਦੇ ਮਾਮਲੇ ਦੇ ਵਿੱਚ ਇਹਨੂੰ ਹੋਰ ਪਾਰਦਰਸ਼ੀ ਕਿਵੇਂ ਬਣਾਇਆ ਜਾ ਸਕਦਾ ਹੈ, ਹੋਰ ਵਿਗਿਆਨਕ ਤਰੀਕੇ ਨਾਲ ਕਿਵੇਂ ਬਣਾਇਆ ਜਾ ਸਕਦਾ ਹੈ, ਇਹਦੇ ਵਾਸਤੇ ਕਮੇਟੀ ਕੰਮ ਕਰ ਰਹੀ ਹੈ। ਭਾਵ ਸਿੱਧੇ ਤੌਰ ਤੇ ਕਮੇਟੀ MS Swaminathan plus ਕਾਨੂੰਨ ਬਣਾਉਣ ਦੇ ਮਾਮਲੇ ਤੇ ਉਹਦਾ ਕੋਈ ਵੀ ਜਿਹੜਾ ਆਪਾਂ ਕਹਿੰਦੇ ਆ ਕ੍ਰਾਈਟੇਰੀਆ ਨਹੀਂ ਹੈ, ਮਾਪਦੰਡ ਨਹੀਂ ਹੈ, ਜਾਂ ਉਹਦਾ ਕੋਈ ਇਸ ਪੱਧਰ ਦਾ ਮੈਂਡੇਟ ਨਹੀਂ ਹੈ ਕਿ ਕੋਈ ਇਸ ਗੱਲ ਤੇ ਵੀ ਸੋਚੇਗੀ ਉਹ ਕਮੇਟੀ। ਇੱਥੋਂ ਕਲੀਅਰ ਹੋ ਜਾਂਦਾ। ਦੂਜੀ ਗੱਲ, ਉਹ ਕਹਿੰਦੇ ਕਮੇਟੀ ਨੇ ਤਾਂ ਇਹ ਦੇਖਣਾ ਹੈ ਕਿ ਜਿਹੜਾ Commission for Agriculture Cost and Prices ਹੈ, CACP, ਲਾਗਤ ਅਤੇ ਮੁੱਲ ਕਮਿਸ਼ਨ ਹੈ ਜਿਹੜਾ ਫਸਲਾਂ ਬਾਰੇ, ਉਹਨੂੰ ਹੋਰ ਉਹਦੇ ਢਾਂਚੇ ਨੂੰ, ਉਹਦੇ ਕੰਮ ਕਰਨ ਦਾ ਜਿਹੜਾ ਖੇਤਰ ਹੈ ਉਹਨੂੰ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਵਿਗਿਆਨਕ ਬਣਾਇਆ ਜਾਵੇ, ਕਿਵੇਂ ਵੱਧ ਤੋਂ ਵੱਧ ਉਹਦੀ ਵੇਟੇਜ ਵਧੇ ਕਿ ਉਹਦੀ ਗੱਲ ਮੰਨੀ ਜਾ ਸਕੇ, ਕਮੇਟੀ ਨੇ ਇਹ ਵੀ ਦੇਖਣਾ। ਤੇ ਕਮੇਟੀ ਨੇ ਇਹ ਵੀ ਦੇਖਣਾ ਕਿ ਵੱਖ-ਵੱਖ ਸਕੀਮਾਂ ਕਿਸਾਨਾਂ ਨੂੰ ਕਿਵੇਂ ਲਾਭ ਪਹੁੰਚਾਉਂਦੀਆਂ ਨੇ, ਮੰਡੀ ਦੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਹੋਣ ਜਿਹਦੇ ਨਾਲ ਕਿਸਾਨਾਂ ਨੂੰ ਲਾਭ ਹੋ ਸਕੇਗਾ। ਕਹਿੰਦੇ ਉਹ ਦੋ ਤਿੰਨ ਗੱਲਾਂ ਕਰੂਗੀ ਇਹ।
ਹੁਣ ਇਹ ਜੋ ਦੋ ਤਿੰਨ ਗੱਲਾਂ ਕਰੂਗੀ, ਪਰ ਨਾਲ ਦੀ ਨਾਲ ਸਵਾਲ ਇਹ ਵੀ ਪੁੱਛਿਆ ਗਿਆ ਸੀ ਕਿ ਕੀ ਕਮੇਟੀ ਦੀ ਕੋਈ ਕਾਰਗੁਜ਼ਾਰੀ ਸਾਹਮਣੇ ਆਈ ਹੈ? ਦੱਸਿਆ ਕੇਵਲ ਇੰਨਾ ਗਿਆ। ਇਹ ਕਮੇਟੀ ਜੁਲਾਈ 2022 ਚ ਬਣੀ ਸੀ। 18 ਜੁਲਾਈ 2022 ਨੂੰ ਨੋਟੀਫਿਕੇਸ਼ਨ ਕੀਤਾ ਗਿਆ ਸੀ। ਇਹਦੇ ਚ ਦਾਅਵਾ ਇਹ ਕੀਤਾ ਗਿਆ ਸੀ ਕਿ ਡਿਫਰੈਂਟ ਖੇਤਰ ਦੇ ਇੱਕ ਮਾਹਰ, ਕਿਸਾਨੀ ਨਾਲ ਸੰਬੰਧਿਤ ਬਿਊਰੋਕਰੇਟ, ਕਿਸਾਨਾਂ ਦੇ ਨੁਮਾਇੰਦੇ ਤੇ ਸਾਰੇ ਸਟੇਕ ਹੋਲਡਰਾਂ ਨੂੰ ਲਿਆ ਗਿਆ। ਤਾਂ ਦੱਸਿਆ ਇਹ ਗਿਆ ਕਿ ਕਮੇਟੀ ਹੁਣ ਤੱਕ 6 ਮੀਟਿੰਗਾਂ ਕਰ ਚੁੱਕੀ ਹੈ, ਪਰ ਉਹਦੀਆਂ ਸਬ ਕਮੇਟੀਆਂ ਜਿਹੜੀਆਂ ਨੇ ਉਹ 39 ਮੀਟਿੰਗਾਂ ਕਰ ਚੁੱਕੀਆਂ ਨੇ 2022 ਤੋਂ ਹੁਣ ਤੱਕ। ਮਤਲਬ ਜੁਲਾਈ 2025 ਆਏਗਾ ਤਾਂ 3 ਸਾਲ ਹੋ ਜਾਣਗੇ। ਕੋਈ ਡੈਡਲਾਈਨ ਹੈ, ਕਿੰਨਾ ਕਦੋਂ ਰਿਪੋਰਟ ਦੇਣੀ ਹੈ, ਕਦੋਂ ਨਹੀਂ ਦੇਣੀ ਹੈ, ਅਜੇ ਹਨੇਰੇ 'ਚ ਕੁਝ ਨਹੀਂ ਹੈ। ਤੇ ਜਦੋਂ ਇਹ ਕਿਹਾ ਗਿਆ ਕਿ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੀ ਕੋਈ ਬਿੱਲ ਲਿਆਉਣ ਲਈ ਸਰਕਾਰ ਦੀ ਕੋਈ ਪ੍ਰਪੋਜ਼ਲ ਹੈ, ਇਹ ਤੇ ਕੋਈ ਸੋਚ ਵਿਚਾਰ ਹੋ ਰਿਹਾ, ਇਹ ਤੇ ਬਿਲਕੁਲ ਸਾਇਲੈਂਟ ਜਵਾਬ ਹੈ। ਪਾਰਲੀਮੈਂਟ ਦੇ ਵਿੱਚ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਔਰ ਵਿੰਗੇ ਟੇਢੇ ਢੰਗ ਨਾਲ ਕਿਸਾਨਾਂ ਦੀ ਆਮਦਨ ਦੀ ਜਾਂ ਇਧਰੋਂ ਉਧਰੋਂ ਕੋਈ ਗੱਲ ਕੀਤੀ ਜਾ ਰਹੀ ਹੈ, ਹੋਰ ਕੁਝ ਨਹੀਂ ਹੈ। ਉਹ ਗੱਲ ਕੀ ਹੈ? ਉਹ ਵੀ ਪੁਰਾਣਾ ਡਾਟਾ ਇੱਕ ਲੈਵਲ ਦੇ ਉੱਤੇ। ਪੁਰਾਣਾ ਡਾਟਾ ਕੀ ਹੈ ਕਿ ਐਨਐਸਐਸਓ ਦਾ 2018-19 ਦਾ 77ਵਾਂ ਰਾਉਂਡ ਦਾ ਜਿਹੜਾ ਡਾਟਾ ਹੈ, ਜਿਹੜੇ ਅੰਕੜੇ ਆਏ ਨੇ ਕਿ ਦੇਸ਼ ਦੇ ਵਿੱਚ ਕਿਸਾਨਾਂ ਦੀ ਪਰ ਪਰਿਵਾਰ, ਜਿਹੜਾ ਕਿਸਾਨ ਪਰਿਵਾਰ ਹੈ, ਉਹਦੀ ਐਵਰੇਜ ਆਮਦਨ ਕਿੰਨੀ ਹੈ। ਹੁਣ 2018-19 ਤੋਂ ਬਾਅਦ ਤਾਂ ਅਸੀਂ ਡਾਟਾ ਹੀ ਲੈਣਾ ਬੰਦ ਕਰਤਾ। ਜਦੋਂ ਡਾਟਾ ਹੀ ਲੈਣਾ ਬੰਦ ਕਰਤਾ ਤੇ ਅੰਕੜੇ ਕਿਉਂ ਜੇ ਨਹੀਂ ਆਉਂਦੇ ਤਾਂ ਪਾਲਿਸੀ ਕਿਵੇਂ ਆਏਗੀ? ਜਦੋਂ ਰਾਸ਼ਟਰਪਤੀ ਦੇ ਭਾਸ਼ਣ ਤੇ ਵਿਰੋਧੀ ਧਿਰ ਵਾਲੇ, ਖਾਸ ਤੌਰ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਦੇਸ਼ ਕੋਲ ਅੰਕੜਾ ਹੀ ਹੈ ਨਹੀਂ ਹੈ ਵੱਖ-ਵੱਖ ਮਾਮਲਿਆਂ ਦਾ, ਤੇ ਜੇ ਅੰਕੜਾ ਹੀ ਹੈ ਨਹੀਂ ਹੈ ਤਾਂ ਪਾਲਿਸੀ ਕਿਵੇਂ ਬਣੇਗੀ? ਕਾਫੀ ਰੌਲਾ ਪਿਆ। ਸੱਤਾਧਾਰੀ ਧਿਰ ਦੇ ਲੋਕਾਂ ਨੇ ਕਿਹਾ ਕਿ ਬਚਕਾਨਾ ਗੱਲਾਂ ਕਰ ਰਹੇ ਨੇ, ਗੰਭੀਰ ਹੋਣਾ ਚਾਹੀਦਾ ਕਿਸੇ ਆਗੂ ਨੂੰ, ਖਾਸ ਤੌਰ ਤੇ ਲੀਡਰ ਆਫ ਆਪੋਜੀਸ਼ਨ ਨੂੰ। ਪਰ ਸਰਕਾਰ ਆਪ ਸਵਾਲ ਦਾ ਜਵਾਬ ਦੇ ਰਹੀ ਹੈ ਖੇਤੀਬਾੜੀ ਦੇ ਮਾਮਲੇ ਦੇ ਵਿੱਚ। 18-19 ਤੋਂ ਬਾਅਦ ਕੋਈ ਡਾਟਾ ਨਹੀਂ ਕਿਸਾਨਾਂ ਦੀ ਆਮਦਨ ਦੇ ਬਾਰੇ ਕਿ ਕੀ ਹੈ, ਕਿੰਨਾ ਹੈ, 18-19 ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਮਾਹੌਲ ਚੱਲਦਾ। ਔਰ 18-19 ਦਾ ਡਾਟਾ ਕੀ ਹੈ ਉਹ ਜਿਹੜਾ ਆਮਦਨ ਹੈ ਕਿਸਾਨਾਂ ਦੀ ਮੰਥਲੀ 10,218 ਰੁਪਏ ਹੈ ਇੱਕ ਪਰਿਵਾਰ ਦੀ ਆਮਦਨ। ਜਿੱਥੇ ਇਹ ਕਿਹਾ ਜਾ ਰਿਹਾ ਕਿਸਾਨਾਂ ਨੂੰ ਬਹੁਤ ਕੁਝ, ਸਾਰਾ ਕੁਝ ਦਿੱਤਾ ਜਾ ਰਿਹਾ, ਤਾਂ ਦੋ ਵੱਡੀਆਂ ਸਕੀਮਾਂ ਗਿਣਾ ਦਿੱਤੀਆਂ ਜਾਂਦੀਆਂ ਨੇ। ਇੱਕ ਕਿਸਾਨ ਸਨਮਾਨ ਨਿਧੀ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਉਹ ਕਿੰਨੇ ਪੈਸੇ ਦਿੰਦੀ ਹੈ? 6000 ਰੁਪਏ ਸਾਲ ਦੇ, 500 ਰੁਪਏ ਮਹੀਨਾ। 500 ਰੁਪਏ ਮਹੀਨਾ ਜੇ ਬਹੁਤ ਵੱਡੀ ਸਹਾਇਤਾ ਹੈ, ਖਾਸ ਤੌਰ ਤੇ ਹੋ ਸਕਦਾ ਕਿਤੇ ਹੋਵੇ ਵੀ, ਪਰ 500 ਰੁਪਏ ਮਹੀਨੇ 'ਚ ਕੀ ਆ ਜਾਊਗਾ, ਕਿੰਨਾ ਕੁ ਚੁੱਲ੍ਹਾ ਚੱਲੂਗਾ, ਕਿੰਨਾ ਕੁ ਕੋਈ ਕਿਰਾਇਆ ਭਰ ਦੂਗਾ, ਕੋਈ ਕੀ ਕੀ ਕਰ ਦੂਗਾ, ਇਹ ਸਭ ਦੇ ਸਾਹਮਣੇ ਆ, ਦੇਸ਼ ਦੇ ਲੋਕਾਂ ਦੇ ਸਾਹਮਣੇ। ਤੇ ਉਹ ਇਹ ਉਸ ਸਮੇਂ ਕਹਿ ਰਹੇ ਨੇ ਜਦੋਂ 8ਵਾਂ ਪੇ ਕਮਿਸ਼ਨ ਅਨਾਉਂਸ ਕੀਤਾ ਜਾ ਰਿਹਾ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ। ਇਹ ਤੋਂ ਪਹਿਲਾਂ 7ਵੇਂ ਦਾ ਕਹਿੰਦੇ ਲਗਭਗ 4 ਲੱਖ ਕਰੋੜ ਰੁਪਏ ਦਾ ਫਰਕ ਪਿਆ ਸੀਗਾ। ਇਹ ਸਮੁੱਚੀ ਕਿਸਾਨੀ ਲਈ ਕਿੰਨਾ ਪੈਂਦਾ? ਲਗਭਗ 60,000 ਕਰੋੜ ਰੁਪਏ, ਜਿੱਥੇ 9 ਕਰੋੜ ਤੋਂ ਜ਼ਿਆਦਾ ਪਰਿਵਾਰ ਨੇ ਇਹਦੇ ਵਿੱਚ। ਤੇ ਜਿਹੜਾ ਕੋਈ ਇੱਕ ਇਹ ਹੁੰਦਾ ਕਿ ਆਪਾਂ ਉਹ ਵਰਗਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਣਾ, ਉਹ ਸਾਡੇ ਸਾਹਮਣੇ ਹੈ। ਤੇ ਜਦੋਂ ਇਹ ਕਿਹਾ ਗਿਆ ਕਿ ਫਿਰ ਦੁੱਗਣੀ ਆਮਦਨ ਦਾ ਜਿਹੜਾ ਸਵਾਲ ਹੈ, ਉਹਦਾ ਕੀ ਬਣਿਆ? ਹੁਣ ਤੱਕ ਸਰਕਾਰ ਕੋਲ ਕਿਹੜਾ ਅੰਕੜਾ ਹੈ ਕਿ ਕਿੰਨੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਹੈ 2022-23 ਤੱਕ, ਜਿਹੜੇ ਸਰਕਾਰ ਦਾ ਵਾਅਦਾ ਕੀਤਾ ਗਿਆ ਸੀ, ਦਾਅਵਾ ਕੀਤਾ ਗਿਆ ਸੀ? ਤਾਂ ਜਵਾਬ ਆਉਂਦਾ, ਲੋਕ ਸਭਾ ਦੇ ਵਿੱਚ ਜਵਾਬ ਆਉਂਦਾ, Indian Council of Agriculture Research ICAR, ਉਹ ਕਹਿੰਦੇ ਉਹਨੇ ਇੱਕ ਸਰਵੇ ਕੀਤਾ। ਉਸ ਸਰਵੇ ਦੇ ਦੌਰਾਨ ਜਿਹੜੀਆਂ ਕਿਸਾਨਾਂ ਦੀਆਂ ਸਫਲ ਕਹਾਣੀਆਂ ਨੇ, ਸਫਲ ਕਿਸਾਨਾਂ ਦੀਆਂ, ਉਹਦੇ ਮੁਤਾਬਕ 75,000 ਕਿਸਾਨਾਂ ਦੀ ਆਮਦਨ ਦੁੱਗਣੇ ਤੋਂ ਵੀ ਵੱਧ ਹੋ ਗਈ। ਮੈਂ ਤਾਂ ਕਮਾਲ ਹੈ, 75,000 ਬਹੁਤ ਫਿਗਰ ਹੈ। 13-14 ਕਰੋੜ ਦੇ ਮੁਕਾਬਲੇ ਜੇ ਦੇਖਿਆ ਜਾਏ, ਕਿੰਨੀਆਂ ਬਿੰਦੀਆਂ ਲੱਗਣਗੀਆਂ ਪੁਆਇੰਟ ਲਾ ਕੇ ਅੱਗੇ, ਕਿੰਨੇ ਕਿਸਾਨਾਂ ਦੀ ਆਮਦਨ 75,000 ਤਾਂ ਮੇਰੇ ਖਿਆਲ ਆਪਣੇ ਆਪ ਵੀ ਆਮਦਨ ਵਧਾਉਣ ਦੇ ਸਮਰੱਥ ਕਿਸੇ ਨਾ ਕਿਸੇ ਤਰੀਕੇ ਨਾਲ ਹੋਣਾ। ਉਹ 'ਚ ਸਰਕਾਰ ਦੀ ਪਾਲਿਸੀ ਦਾ, ਉਹਦੇ 'ਚ ਬਾਕੀ ਸਕੀਮਾਂ ਦਾ ਕਿੰਨਾ ਕੁ ਯੋਗਦਾਨ ਹੋਏਗਾ, ਇਹ ਤਾਂ ਨਹੀਂ ਪਤਾ, ਪਰ ਅੰਕੜਾ ਜ਼ਰੂਰ ਸਾਹਮਣੇ ਆਇਆ, ਕਿਉਂਕਿ ਹੋਰ ਕੋਈ ਅੰਕੜਾ ਹੈ ਹੀ ਨਹੀਂ, ਹੋਰ ਕਿਤੇ ਦੱਸਿਆ ਹੀ ਨਹੀਂ ਜਾ ਸਕਿਆ ਇਸ ਪੱਧਰ ਦਾ ਕਿ ਅਸੀਂ ਕਿਸਾਨਾਂ ਦੀ ਆਮਦਨ ਕਿਸੇ ਤਰੀਕੇ ਨਾਲ ਦੁੱਗਣੀ ਕਰਤੀ ਹੈ। ਤੇ ਸ਼ਾਇਦ ਜਿਹੜੇ ਲੋਕ ਕਹਿ ਰਹੇ ਨੇ ਕਿ ਜੁਮਲਾ ਸੀ, ਤਾਂ ਇਹਨੂੰ ਜੁਮਲਾ ਮੰਨ ਲਿਆ ਜਾਏ। ਜੇ ਤੱਥ ਨਾ ਹੋਣ, ਜੇ ਫੈਕਟ ਨਾ ਹੋਣ, ਜੇ ਦਲੀਲ ਨਾ ਹੋਵੇ, ਤਾਂ ਉਹਨੂੰ ਫਿਰ ਕੀ ਮੰਨਿਆ ਜਾਏਗਾ ਤੋਂ ਬਾਅਦ? ਇਸ ਕਰਕੇ ਇਹ ਚੀਜ਼ ਉਸੇ ਪਾਸੇ ਵੱਲ ਨੂੰ ਲੈ ਕੇ ਚੱਲਦੀ ਹੈ। ਔਰ ਉਹਦੇ 'ਚ MSP ਦਾ ਫਾਇਦਾ ਕਿੰਨੇ ਕਿਸਾਨਾਂ ਨੂੰ ਹੁੰਦਾ ਹੈ? ਇਹ ਦੱਸਿਆ ਗਿਆ ਕਿ ਬਹੁਤ ਸਾਰੇ ਕਿਸਾਨਾਂ ਨੂੰ ਫਾਇਦਾ ਹੁੰਦਾ, ਲੱਖਾਂ ਕਿਸਾਨਾਂ ਨੂੰ ਫਾਇਦਾ ਹੁੰਦਾ। ਕਹਿੰਦੇ ਜਿਹੜੇ ਕਣਕ ਦੇ ਫੀਲਡ ਦੇ ਸੀਜ਼ਨ ਦੇ ਵਿੱਚ 22,48,725 ਕਿਸਾਨਾਂ ਤੋਂ ਖਰੀਦੀ ਗਈ ਹੈ MSP ਤੇ। ਝੋਨੇ ਦਾ ਸੀਜ਼ਨ ਜਿਹੜਾ ਸੀ ਪਿਛਲਾ 24 ਦਾ, 76,84,886 ਕਿਸਾਨਾਂ ਤੋਂ ਖਰੀਦੀ ਗਈ ਹੈ। ਇਹਦਾ ਮਤਲਬ ਜਿਹੜੀ ਇੱਕ ਗੱਲ ਇਹ ਵੀ ਕਹਿੰਦੇ ਨੇ ਕਿ ਕੇਵਲ MSP ਦਾ ਲਾਭ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੂੰ ਹੀ ਮਿਲਦਾ ਹੈ, ਇਹ ਤਾਂ ਦੋਨੋਂ ਜੋੜ ਕੇ 15-16 ਲੱਖ ਤੋਂ ਕਿਸਾਨ ਹੈ ਨਹੀਂ, ਤਾਂ ਜੇ 80-85 ਲੱਖ ਤੱਕ ਜਾਂਦਾ ਤਾਂ ਹੋਰਾਂ ਤੱਕ ਵੀ ਗਿਆ ਥੋੜਾ ਬਹੁਤ ਫਾਇਦਾ। ਇਹ ਗੱਲ ਖੈਰ ਮੰਨਣ ਵਾਲੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਉਹ MSP ਨੇ ਇੰਨਾ ਲਾਭ ਦੇਤਾ ਕਿ ਉਹ ਦੁੱਗਣੀ ਆਮਦਨ ਕਿਉਂ ਨਹੀਂ ਹੋਈ ਜਾਂ ਬਾਕੀ ਦੀਆਂ ਚੀਜ਼ਾਂ ਨੇ? ਉਹ ਕਹਿੰਦੇ ਸਾਡੇ ਕੋਲ ਕੁਝ ਸਕੀਮਾਂ ਨੇ ਜਿਨ੍ਹਾਂ ਦਾ ਲਾਭ ਹੋ ਗਿਆ। ਇੱਕ ਤਾਂ ਇਹ ਦੱਸੀ ਹੈ PM ਸਮਾਨ ਵਿਧੀ ਜਿਹੜੀ ਨੂੰ ਕਿਹਾ ਜਾਂਦਾ। ਦੂਜੀ ਆਸ਼ਾ ਨਾਮ ਦੀ ਇੱਕ ਸਕੀਮ ਹੈ ਇਹਨਾਂ ਦੀ, ਜਿਹੜੀ ਦਾਲਾਂ ਤੇ ਤੇਲ ਬੀਜਾਂ ਦੀ ਖਰੀਦ ਦੇ ਵਿੱਚ ਸਹਾਇਕ ਦਾ ਰੋਲ ਪਲੇ ਕਰਦੀ ਹੈ। ਜਿਹੜੀ ਇਹ ਕਹਿੰਦੀ ਹੈ ਕਿ ਜੇ ਦਾਲਾਂ ਦੀ ਸਮਰਥਨ ਮੁੱਲ ਤੋਂ ਹੇਠਾਂ ਵਿਕਦੀਆਂ ਨੇ ਤਾਂ ਉਹਦਾ ਜਿਹੜਾ ਗੈਪ ਹੁੰਦਾ ਇਹਨੂੰ ਭਰਿਆ ਜਾਏ। ਕੁਝ ਸਟੇਟਾਂ ਦੇ ਵਿੱਚ ਇਹ ਸਕੀਮ ਇਸ ਤਰ੍ਹਾਂ ਆਈ ਜਿਹਨੂੰ ਭਾਵ ਅੰਤਰ ਸਕੀਮ ਦੇ ਤੌਰ ਤੇ ਜਾਣਿਆ ਗਿਆ। ਭਾਵ ਅੰਤਰ ਦਾ ਮਤਲਬ ਇਹ ਹੈ ਜਿੰਨਾ ਭਾਅ ਮਾਰਕੀਟ 'ਚ ਹੈ ਤੇ ਜਿੰਨੇ ਤੇ ਫਸਲ ਖਰੀਦੀ, ਜਿਹੜਾ ਉਹਦਾ ਅੰਤਰ ਹੈ ਉਹ ਸਰਕਾਰ ਪੇ ਕਰੂਗੀ। ਹਰਿਆਣਾ ਨੇ ਵੀ ਕੀਤਾ ਇਹ ਤੇ ਮੱਧ ਪ੍ਰਦੇਸ਼ ਨੇ ਵੀ ਕੀਤਾ, ਪਰ ਇਹ ਬਹੁਤ ਕਾਮਯਾਬੀ ਨਾਲ ਚੱਲਿਆ ਨਹੀਂ ਹੈ। ਮੁੜ ਕੇ ਸਕੀਮ ਮੇਰਾ ਖਿਆਲ ਹੈ ਇੱਕ ਲੈਵਲ ਤੇ ਠੰਡੇ ਬਸਤੇ 'ਚ ਪਈ ਦਿਖਾਈ ਦਿੰਦੀ ਹੈ, ਕਿਉਂਕਿ ਇਹਦਾ ਬਹੁਤ ਵੱਡਾ ਕੋਈ ਵਿਸ਼ਾਲ ਗੱਲ ਨਹੀਂ ਹੋਈ ਉਸ ਪੱਧਰ ਦੇ ਉੱਤੇ। ਫਿਰ ਕੁਝ ਰਿਸਟ੍ਰਿਕਸ਼ਨ ਨੇ, ਰੋਕਾਂ ਨੇ ਇਹਦੇ ਤੇ ਕਿ ਕੇਵਲ ਇੰਨਾ ਹੀ ਖਰੀਦਣਾ, 25% ਖਰੀਦਣਾ ਹੈ, ਇੰਨਾ ਖਰੀਦਣਾ ਹੈ, ਇਹ ਤੋਂ ਬਾਅਦ ਪੂਰੇ ਦਾ ਤਾਂ ਮਤਲਬ ਹੀ ਨਹੀਂ, ਫਿਰ ਜੇ ਬਾਕੀ ਦਾ ਰਹਿ ਗਿਆ ਤਾਂ ਤੁਸੀਂ ਤੁਹਾਡੇ ਕੋਲ ਹੈ। ਜਿਹੜਾ ਖਰਚਾ ਗਵਰਨਮੈਂਟ ਕਰ ਰਹੀ ਹੈ, ਜਿਹਦੀ ਸਭ ਤੋਂ ਜ਼ਿਆਦਾ ਗੱਲ ਹੋ ਰਹੀ ਹੈ ਕਿਸੇ ਨਾ ਕਿਸੇ ਰੂਪ 'ਚ, ਗਰੀਬ ਬੰਦੇ ਨੂੰ ਰਾਈਟ ਟੂ ਫੂਡ ਦੇ ਤਹਿਤ ਭੋਜਨ ਦੇਣ ਤੇ ਖਰਚ ਤੇ ਇਸੇ ਤਰ੍ਹਾਂ ਕਿਸਾਨੀ ਨੂੰ ਫਰਟੀਲਾਈਜ਼ਰ ਤੇ ਖਰਚ, ਜਿਹੜਾ ਖਾਦਾਂ ਤੇ ਸਬਸਿਡੀ ਮਿਲਦੀ ਹੈ, ਇਹ ਲਗਾਤਾਰ ਘਟਦੀ ਜਾ ਰਹੀ ਹੈ ਵਧਣ ਦੀ ਬਜਾਏ। ਘਟਦੀ ਕਿਵੇਂ ਜਾ ਰਹੀ ਹੈ? ਜੇ 2021-22 ਦੀ ਗੱਲ ਕੀਤੀ ਜਾਵੇ, 2021-22 ਦੇ ਵਿੱਚ ਕਿੰਨੀ ਸਬਸਿਡੀ ਸੀ ਫੂਡ ਸਬਸਿਡੀ? 2,88,999 ਕਰੋੜ।
ਤੇ ਜਿਹੜਾ ਪਿੱਛੇ ਲੰਘ ਕੇ ਗਿਆ ਸਾਲ 2024-25 ਪਿਛਲਾ, ਤਾਂ ਕਿੰਨੀ ਸੀ ਸਬਸਿਡੀ? 2,05,250 ਕਰੋੜ, ਲਗਭਗ 30% ਡਾਊਨ। ਅਨਾਜ ਦੀ ਕੀਮਤ ਘਟ ਗਈ ਹੈ ਜਾਂ ਬੰਦਿਆਂ ਨੂੰ ਭੁੱਖ ਲੱਗਣੋਂ ਬੰਦ ਹੋ ਗਈ ਹੈ, ਰੋਟੀਆਂ ਘੱਟ ਖਾਣ ਲੱਗ ਗਏ, ਅਨਾਜ ਦੀ ਲੋੜ ਨਹੀਂ ਹੈ। ਉਹ ਕਟੌਤੀ ਕਿੰਨੀ ਹੋ ਗਈ, ਕਿੰਨੇ ਬੰਦੇ ਜਾਂ ਅਪਰ ਹੋ ਗਏ, ਉਹਨਾਂ ਦੀ ਲੋੜ ਨਹੀਂ ਰਹੀ ਹੈ, ਉਹ ਗਰੀਬੀ ਤੋਂ ਅਮੀਰੀ ਚ ਆ ਗਏ ਨੇ। ਹੁਣ ਰਾਈਟ ਟੂ ਫੂਡ ਤਹਿਤ ਉਹਨਾਂ ਨੂੰ ਸਸਤਾ ਅਨਾਜ ਦੇਣ ਦੀ ਲੋੜ ਨਹੀਂ ਹੈ। ਕੋਈ ਕਾਰਨ ਤਾਂ ਹੋਏਗਾ, ਉਹਦਾ ਕਾਰਨ ਐਕਸਪਲੇਨ ਕੀਤੇ ਬਿਨਾਂ ਕੱਲਾ ਡਾਟਾ ਜਿਹੜਾ ਖੁਸ਼ਕ ਖੁਸ਼ਕ ਅੰਕੜੇ ਨੇ, ਉਹ ਆਪਣੀ ਕਹਾਣੀ ਨਹੀਂ ਬਿਆਨ ਕਰਦੇ। ਨਾਲ ਇਸ ਸਵਾਲ ਦੇ ਜਵਾਬ 'ਚ ਦੱਸਣਾ ਚਾਹੀਦਾ ਸੀ, ਦੇਖੋ ਕਿੰਨੀ ਪ੍ਰਾਪਤੀ ਹੈ ਗਵਰਨਮੈਂਟ ਦੀ, ਇਹਨੇ ਦੋਨਾਂ ਤਿੰਨਾਂ ਸਾਲਾਂ ਦੇ ਵਿੱਚ ਇੰਨੇ ਲੋਕ ਬਾਹਰ ਕੱਢਤੇ ਨੇ ਉਸ ਰਾਈਟ ਟੂ ਫੂਡ ਵਾਲੇ ਅਨਾਜ ਤੋਂ, ਤੇ ਜਿਹਦੇ ਨਾਲ ਸਾਡਾ ਬਿੱਲ ਵੀ ਘਟ ਗਿਆ, ਲੋਕਾਂ ਦੀ ਜ਼ਿੰਦਗੀ ਚੰਗੀ ਹੋ ਗਈ। ਤੇ ਵੈਸੇ ਤੁਸੀਂ ਕਹਿ ਰਹੇ ਹੋ ਉਸੇ ਅਨਾਜ ਦਾ ਜਿਹੜਾ MSP ਤੁਸੀਂ ਵਧਾ ਰਹੇ ਹੋ, ਕਣਕ ਤੇ ਚਾਵਲ ਹੀ ਦਿੰਦੇ ਹੋ ਨਾ, ਉਹਦੀ ਤਾਂ ਹਰ ਸਾਲ MSP ਵੱਧਦੀ ਹੈ। ਤੁਸੀਂ ਇਹ ਵੀ ਕਿਹਾ ਕਿ 18-19 ਤੋਂ ਬਾਅਦ ਤਾਂ 50% ਮੁਨਾਫਾ ਜੋੜ ਕੇ ਦੇਣ ਲੱਗ ਗਏ, ਤਾਂ ਅਨਾਜ ਦੀ ਕੀਮਤ ਤਾਂ ਵੱਧ ਜਾਣੀ ਚਾਹੀਦੀ ਹੈ ਮਾਰਕੀਟ 'ਚ। ਜਦੋਂ ਦਾ ਯੂਕਰੇਨ ਤੇ ਰਸੀਆ ਦੀ ਜੰਗ ਹੈ, ਜਦੋਂ ਦਾ ਫਲਸਤੀਨੀਆਂ ਦਾ ਜੀਆਘਾਤ ਹੋ ਰਿਹਾ, ਜਿਨੋਸਾਈਡ ਇੱਕ ਟਾਈਪ ਦਾ, ਉਸ ਤੋਂ ਬਾਅਦ ਸਾਰੀ ਦੁਨੀਆ ਪਿੱਟ ਰਹੀ ਹੈ, ਅਮਰੀਕਾ ਕੈਨੇਡਾ ਤੋਂ ਲੈ ਕੇ, ਕਿ ਫੂਡ ਮਹਿੰਗਾ ਹੋ ਗਿਆ, ਮਹਿੰਗਾਈ ਹੋ ਗਈ, ਮਹਿੰਗਾਈ ਹੋ ਗਈ। ਤੇ ਸਾਡੇ ਮਹਿੰਗਾਈ ਨਹੀਂ ਹੋਈ, ਤਾਂ ਤੁਸੀਂ ਉਹ ਕੋਈ ਅੰਕੜਾ ਪੇਸ਼ ਕਰ ਦਿੰਦੇ ਤੇ ਸ਼ਾਇਦ ਇਹ ਗੱਲ ਮੰਨੀ ਜਾਂਦੀ। ਜੇ ਦੋਹਰੀ ਕੈਂਚੀ ਚੱਲਦੀ ਹੈ ਤਾਂ ਕਿੰਨੇ ਲੋਕਾਂ ਦੇ ਢਿੱਡ ਤੇ ਲੱਤ ਵੱਜਦੀ ਹੋਏਗੀ, ਇਹ ਕਿਸੇ ਤੋਂ ਪੁੱਛਣ ਦੀ ਗੱਲ ਨਹੀਂ ਹੈ ਸ਼ਾਇਦ। ਔਰ ਇਸੇ ਢੰਗ ਦੇ ਨਾਲ ਜਿਹੜਾ WTO ਦਾ ਸਵਾਲ ਹੈ, ਜਾਂ ਜੇ ਮੈਂ ਇੱਕ ਅੰਕੜਾ ਹੋਰ ਇਹਦੇ ਜੋੜ ਦਿਆਂ ਨਵੇਂ ਬਜਟ ਦਾ ਇਹ ਤੋਂ ਪਹਿਲਾਂ, ਉਹ ਇਹ ਹੈ ਕਿ ਲਗਾਤਾਰਤਾ ਦੇ ਵਿੱਚ ਪਿਛਲੇ ਸਾਲ ਦਾ ਜਿਹੜਾ ਬਜਟ ਸੀ, ਖੇਤੀ ਦਾ ਬਜਟ 1,51,000 ਕਰੋੜ ਰੁਪਏ ਰੱਖਿਆ ਸੀ, ਜਿਹੜਾ ਖਰਚ ਹੋਇਆ ਉਹ 1,40,000 ਕਰੋੜ ਰਿਵਾਈਜ਼ਡ ਜਿਹੜਾ ਹੋਇਆ, ਮਤਲਬ ਓਨਾ ਵੀ ਨਹੀਂ ਹੋਇਆ ਜਿੰਨਾ ਰੱਖਿਆ ਸੀ। ਐਤਕੀ 1,71,000 ਕਰੋੜ ਰੱਖਿਆ ਤੇ ਜਿੰਨਾ ਕੁ ਵਾਧੂ ਰੱਖਿਆ, ਪਹਿਲੀ ਵਾਰੀ ਬੜੀ ਇੱਕ ਇੰਪੋਰਟੈਂਟ ਗੱਲ ਰਹੀ, ਜਿਹੜੇ ਮੰਨੇ ਪਰਮੰਨੇ ਦੇਸ਼ ਦੇ ਅਰਥ ਸ਼ਾਸਤਰੀ ਨੇ, ਗਵਰਨਮੈਂਟ ਨਾਲ ਬਹੁਤ ਨੇੜਤਾ, ਲਿਖਣ ਦੇ ਤੌਰ ਦੇ ਉੱਤੇ ਪਾਲਿਸੀ ਮੇਕਿੰਗ ਦੇ ਵਿੱਚ ਸਭ ਤੋਂ ਵੱਡੇ ਰੋਲ ਵਾਲੇ ਅਸ਼ੋਕ ਗੁਲਾਟੀ, ਉਹਨਾਂ ਦਾ ਇੱਕ ਵੱਡੇ ਅਖਬਾਰ ਦੇ ਵਿੱਚ ਕਾਲਮ ਛਪਦਾ ਹਰ ਹਫਤੇ, ਖੇਤੀ ਤੇ ਹੀ ਛਪਦਾ, ਵਿਦਵਾਨ ਨੇ ਬਹੁਤ ਵੱਡੇ।
ਉਹਨਾਂ ਨੇ ਜਦੋਂ ਉਹਨਾਂ ਨੂੰ ਇਹ ਮੰਨਣਾ ਪੈ ਰਿਹਾ ਹੈ ਕਿ ਪਹਿਲਾਂ ਨਾਲੋਂ ਵੀ ਰੀਅਲ ਸੈਂਸ 'ਚ ਘਟਾਤਾ, 4 ਤੋਂ 5% ਇਨਫਲੇਸ਼ਨ ਜੋੜ ਦਿਓ ਬਜਟ। ਇਹ ਕੋਈ ਵਿਰੋਧੀ ਨਹੀਂ, ਸਰਕਾਰ ਵਿਰੋਧੀ ਅਰਥ ਸ਼ਾਸਤਰੀ ਨਹੀਂ ਕਹਿ ਰਿਹਾ, ਇਹ ਕੋਈ ਹੋਰ ਬੰਦਾ ਨਹੀਂ ਕਹਿ ਰਿਹਾ ਜਿਹੜਾ ਤੇ ਲਾਗੂ ਹੋਣਾ। ਇਹ ਉਹ ਅਰਥ ਸ਼ਾਸਤਰੀ ਕਹਿ ਰਹੇ ਨੇ ਜਿਹੜੇ ਅਰਥ ਸ਼ਾਸਤਰੀ ਹਮੇਸ਼ਾ ਤੁਹਾਡੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਇਹਦਾ ਮਤਲਬ ਕੋਈ ਗੱਲ ਹੋਏਗੀ, ਉਹਨਾਂ ਦੀ ਤਾਂ ਸੁਣ ਲੈਣੀ ਚਾਹੀਦੀ ਹੈ। ਬਾਕੀ ਤਾਂ ਛੱਡੋ ਜਿਹੜੀ ਕੋਈ ਦੂਜਿਆਂ ਦੀ ਨਹੀਂ ਸੁਣਨੀ ਜਾਂ ਕਿਸੇ ਲੈਵਲ ਦੇ ਉੱਤੇ। ਹੁਣ WTO ਦੀ ਮਾਮਲੇ ਦੇ ਵਿੱਚ ਆਉਂਦੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਦੋਂ ਦੀ ਦੁਨੀਆ ਜੁੜੀ ਹੈ, ਬਾਕੀ ਖੇਤਰਾਂ ਦੇ ਵਿੱਚ ਆਈ ਹੈ, ਖੇਤੀਬਾੜੀ ਦੇ ਖੇਤਰ ਦੇ ਵਿੱਚ ਉਹ ਲਗਾਤਾਰ ਜਿਹੜੀ ਪੈਨੀਟ੍ਰੇਟ ਕਰ ਰਹੀ ਹੈ, ਘੁਸ ਰਹੀ ਹੈ, ਲਗਾਤਾਰ ਆ ਰਹੀ ਹੈ ਉਸ ਸਾਰੇ ਮਾਮਲੇ ਦੇ ਵਿੱਚ। ਇਹਦੇ ਚ ਬਹੁਤ ਸਾਰੇ ਡਿਵੈਲਪਿੰਗ ਕੰਟਰੀਜ਼ ਜਾਂ ਵਿਕਾਸਸ਼ੀਲ ਦੇਸ਼, ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਸੰਖਿਆ ਗਰੀਬੀ ਦੀ ਹੈ, ਆਪ ਭੋਜਨ ਖਰੀਦ ਕੇ ਖਾਣ ਜੋਗੀ ਸਮਰੱਥਾ ਨਹੀਂ ਹੈ, ਜੇ WTO ਖੇਤੀ ਦੇ ਵਿੱਚ ਉਸ ਤਰ੍ਹਾਂ ਲਾਗੂ ਹੁੰਦਾ ਹੈ ਤਾਂ ਫੂਡ ਰਾਇਟਸ, ਭੁੱਖਮਰੀ ਤੇ ਦੰਗੇ ਹੋ ਜਾਣ ਦੁਨੀਆ 'ਚ, ਕੋਈ ਬੜੀ ਗੱਲ ਨਹੀਂ ਹੈ। ਹੋ ਰਹੇ ਨੇ ਕਈ ਦੇਸ਼ਾਂ 'ਚ, ਕੋਰਟ ਹੋ ਰਹੇ ਨੇ ਭੁੱਖਮਰੀ ਦੇ ਮਾਮਲੇ ਦੇ ਵਿੱਚ। ਸਾਡਾ ਜਿਹੜਾ ਦੇਸ਼ ਦੇ ਵਿੱਚ ਜੇਕਰ ਇਹ ਪਾਬੰਦੀ ਲੱਗ ਜਾਂਦੀ ਹੈ ਜਿਹੜੀ WTO ਦੀ ਪਾਲਿਸੀ ਦੇ ਵਿੱਚ ਹੈ, ਇਹ ਵੀ ਸਵਾਲ ਲੋਕ ਸਭਾ ਦੇ ਵਿੱਚ ਹੋਇਆ ਤਾਂ ਉਹਨਾਂ ਤੋਂ ਪੁੱਛਿਆ ਤਾਂ ਇਹ ਗਿਆ ਸੀ ਕਿ ਕੀ WTO ਦੀ ਕੋਈ ਪਾਲਿਸੀ MSP ਦੀ ਲੀਗਲ ਗਾਰੰਟੀ ਦੇ ਰਾਹ 'ਚ ਕੋਈ ਰੋੜਾ ਬਣਦੀ ਹੈ? ਇਹ ਤੇ ਕੋਈ ਜਵਾਬ ਨਹੀਂ ਹੈ ਸਿੱਧੇ ਤੌਰ ਤੇ ਦਿੱਤਾ ਗਿਆ, ਔਰ ਬਹੁਤੇ ਸਵਾਲ ਅਨਸਟਾਰਡ ਕੁਐਸਚਨ ਚ ਪਾ ਦਿੱਤੇ ਜਾਂਦੇ ਨੇ। ਮਤਲਬ ਕੀ ਹੁੰਦਾ? ਦੋ ਟਾਈਪ ਦਾ ਕੰਮ ਹੈ ਜੇ ਸਰਕਾਰਾਂ ਨੇ ਬਚ ਕੇ ਲੰਘਣਾ ਹੋਏ ਵਿਧਾਨ ਸਭਾ 'ਚ ਤੇ ਲੋਕ ਸਭਾ ਦੇ ਵਿੱਚ। ਜਿਹੜੇ ਸਵਾਲ ਤੇ ਚਰਚਾ ਕਰਾਉਣੀ ਹੋਵੇ ਉਹ ਸਟਾਰਡ ਕੁਐਸਚਨ ਹੁੰਦੇ ਨੇ, ਉੱਤੇ ਪੂਰਕ ਸਵਾਲ ਪੁੱਛੇ ਜਾ ਸਕਦੇ ਹੁੰਦੇ ਨੇ ਸਾਹਮਣੇ। ਜਿਹੜੇ ਸਵਾਲ ਤੇ ਚਰਚਾ ਨਹੀਂ ਕਰਾਉਣਾ, ਜਵਾਬ ਲਿਖ ਕੇ ਦੇਤਾ ਤੇ ਉਹ ਕਿਸੇ ਐਮਪੀ ਕੋਲ ਚਲਾ ਗਿਆ, ਠੀਕ ਹੈ, ਉਹ ਤੇ ਸਵਾਲ ਜਵਾਬ ਨਹੀਂ ਹੁੰਦੇ ਪਾਰਲੀਮੈਂਟ ਦੀ ਪਟਲ ਤੇ ਜਾਂ ਵਿਧਾਨ ਸਭਾ ਦੇ ਵਿੱਚ ਕਿਸੇ। ਇਹ ਜ਼ਿਆਦਾਤਰ ਸਵਾਲ ਉਧਰ ਹੀ ਆਏ ਨੇ ਜਿੱਥੇ ਸਵਾਲ ਜਵਾਬ ਡਿਸਕਸ ਨਹੀਂ ਹੋਏ। ਸ਼ਾਇਦ ਇਸੇ ਕਰਕੇ ਜੇ ਹੋ ਜਾਂਦੇ ਤਾਂ ਕੋਈ ਇਹ ਪੁੱਛਦਾ ਕਿ ਜੇ ਸਿੱਧੇ ਸਵਾਲ ਤਾਂ ਇਹ ਪੁੱਛਿਆ ਗਿਆ ਹੈ ਕਿ MSP ਦੀ ਲੀਗਲ ਗਾਰੰਟੀ ਦੇ ਰਾਹ 'ਚ ਕੋਈ ਰੋੜਾ ਹੈ ਜਾਂ ਨਹੀਂ, ਤਾਂ ਉਹਦਾ ਜਵਾਬ ਦੇਣਾ ਚਾਹੀਦਾ ਹਾਂ ਜਾਂ ਨਾ। ਜੇ ਹੈ ਤਾਂ ਉਹਦੀ ਕਲੌਜ, ਬਾਕੀ ਦੀਆਂ ਚੀਜ਼ਾਂ ਫਿਰ ਤਾਂ ਡਿਸਕਸ ਹੋ ਜਾਂਦੀ ਹੈ ਉਹ ਚੀਜ਼, ਉਹ ਨਹੀਂ ਹੋ ਰਹੀ। ਇਹਦੇ 'ਚ ਹੁਣ ਕਿਹਾ ਕੀ ਗਿਆ WTO ਦੇ ਮਾਮਲੇ 'ਚ? ਇੱਕ ਡਿਟੇਲ ਦਿੱਤੀ ਹੈ, ਚੰਗੀ ਡਿਟੇਲ ਹੈ, ਉਹਦੀ ਜਾਣਕਾਰੀ ਜ਼ਰੂਰੀ ਹੈ ਕਿਸਾਨਾਂ ਲਈ ਵੀ, ਸਾਰੇ ਲੋਕਾਂ ਲਈ ਵੀ ਜ਼ਰੂਰੀ ਹੈ। ਉਹ ਡਿਟੇਲ ਕੀ ਹੈ?
ਕਿ 2013 ਦੀ ਬਾਲੀ ਕਾਨਫਰੰਸ WTO ਦੀ ਹੋਈ। ਇਹ ਸ਼ਾਇਦ ਤੁਹਾਨੂੰ ਸਭ ਨੂੰ ਪਤਾ ਹੋਏ ਕਿ ਹਰ 2 ਸਾਲ ਬਾਅਦ ਇੱਕ ਮਿਨਿਸਟਰੀਅਲ ਕਾਨਫਰੰਸ ਹੁੰਦੀ ਹੈ WTO ਦੀ, ਜਿਹੜੀ ਸਭ ਤੋਂ ਉੱਚ ਫੈਸਲਾ ਕੁਨ ਬਾਡੀ ਹੈ। ਜਿੰਨੇ ਵੀ ਫੈਸਲੇ ਹੋਣੇ ਹੁੰਦੇ ਨੇ, ਉਹਦੇ ਚ ਹੁੰਦੇ ਨੇ। ਤੇ ਦੂਜੀ ਗੱਲ ਇਹ ਵੀ ਸ਼ਾਇਦ ਤੁਹਾਡੀ ਜਾਣਕਾਰੀ ਚ ਹੋਏ ਕਿ ਇੱਕੋ ਇੱਕ ਗੱਲ ਹੈ ਜਿਹੜੀ ਮਾੜਾ ਮੋਟਾ ਉੱਥੇ ਬਚਾਅ ਹੈ, ਉੱਥੇ ਫੈਸਲੇ ਆਮ ਸਹਿਮਤੀ ਨਾਲ ਹੁੰਦੇ ਨੇ, ਬਹੁ ਗਿਣਤੀ ਤੇ ਘੱਟ ਗਿਣਤੀ ਨਾਲ ਨਹੀਂ ਹੋਏ। ਨਹੀਂ ਇਹ ਹੁਣ ਨੂੰ ਲਾਗੂ ਹੋ ਜਾਂਦਾ ਪੰਗਾ ਤੇ ਕਿਤੇ ਨਾ ਕਿਤੇ ਹੋਰ ਕਿਤੇ ਜਾਣਾ ਪੈਂਦਾ। ਪਰ ਇਹ ਖੜਾ ਕਿਉਂ ਹੈ? ਬਾਲੀ ਦੀ 2013 ਦੀ ਜਿਹੜੀ ਕਾਨਫਰੰਸ ਸੀ, ਉਹ 'ਚ ਇੱਕ ਕਲੌਜ ਪਾਈ ਗਈ ਜਿਹਨੂੰ ਪੀਸ ਕਲੌਜ ਕਹਿੰਦੇ ਨੇ। ਇਹ ਅਮਨ ਦੇ ਤੌਰ ਤੇ ਪੀਸ ਕਲੌਜ ਨੂੰ ਸਾਨੂੰ ਲੱਗਦਾ ਕਿ ਦੋਨੇ ਗਰੁੱਪਾਂ 'ਚ ਸ਼ਾਂਤੀ ਕਰੋ ਜੀ, ਪਤਾ ਨਹੀਂ ਇਸ ਨਜ਼ਰੀਏ ਨਾਲ ਜੋ ਵੀ ਟਰਮੀਨੋਲੋਜੀ ਹੋਏਗੀ। ਉਹ ਕਹਿੰਦੇ ਨੇ ਜਿੰਨਾ ਚਿਰ ਜਿਹੜੇ ਡਿਵੈਲਪ ਕੰਟਰੀਜ਼ ਨੇ, ਵਿਕਸਿਤ ਦੇਸ਼ ਨੇ, ਜਿਨ੍ਹਾਂ ਕੋਲ ਵਾਧੂ ਹੈ ਬਾਕੀ ਦਾ ਮਾਲ, ਉਹਨਾਂ ਨੇ ਆਪਣੀ ਰੱਖਿਆ ਲਈ ਤਾਂ WTO ਦੇ ਵਿੱਚ ਕਿਸੇ ਨੇ ਗ੍ਰੀਨ ਬਾਕਸ, ਕਿਸੇ ਨੇ ਬਲੂ ਬਾਕਸ ਬਣਾ ਕੇ ਸਬਸਿਡੀਆਂ ਜਾਰੀ ਰੱਖੀਆਂ ਹੋਈਆਂ ਨੇ। ਜਿਹੜੇ ਸਾਡੇ ਵਰਗੇ ਦੇਸ਼ ਨੇ, ਇਹ ਓਡੇ ਜੋਗੇ ਨਹੀਂ ਹੈ ਤੇ ਇਹਨਾਂ ਤੇ ਨਹੀਂ। ਇਹਨਾਂ ਤੇ ਇੱਕ ਪਾਬੰਦੀ ਹੈ ਓਵਰਆਲ ਦੇਸ਼ ਦੁਨੀਆ 'ਚ। ਪਾਬੰਦੀ ਕੀ ਹੈ? ਕਿ ਜਿਹੜੀ ਵੀ ਪ੍ਰੋਡਕਸ਼ਨ, ਜਿਹੜੀ ਵੀ ਪੈਦਾਵਾਰ ਤੁਸੀਂ ਕਰਦੇ ਹੋ, ਉਸ ਪੈਦਾਵਾਰ ਦਾ ਜਿਹੜਾ ਟੋਟਲ ਮੁੱਲ ਹੁੰਦਾ, ਕੀਮਤ ਹੁੰਦੀ ਹੈ, ਉਹਦੇ 10% ਤੋਂ ਜ਼ਿਆਦਾ ਤੁਸੀਂ ਸਬਸਿਡੀ ਨਹੀਂ ਦੇ ਸਕਦੇ। ਭਾਵ ਭਾਰਤ ਦੇ ਵਿੱਚ ਕਣਕ, ਝੋਨਾ ਜਾਂ ਜਿੰਨੀਆਂ ਵੀ ਫਸਲਾਂ, ਕੁੱਲ ਜੋੜ ਉਹਦਾ ਲਾ ਲਓ, ਕੁੱਲ ਜੋੜ ਲਾ ਕੇ 10% ਤੋਂ ਜੇ ਉਹ ਵੱਧ ਬਣਦਾ ਹੈ ਤਾਂ ਤੁਹਾਡੇ ਤੇ ਪੈਨਲਟੀ ਲੱਗੂਗੀ, ਤੁਸੀਂ ਉਸ ਦਾਇਰੇ 'ਚ ਆ ਜਾਓਗੇ। ਭਾਰਤ ਤੇ ਇਹ ਕਈ ਵਾਰ ਮੁੱਦਾ ਉੱਠਦਾ ਰਿਹਾ। ਪੀਸ ਕਲੌਜ ਕਰਕੇ ਬਚਤ ਰਹੀ। 2013 ਤੋਂ 9 ਸਾਲ ਹੋ ਗਏ, ਬਚਤ ਅਜੇ ਚਲੀ ਜਾ ਰਹੀ ਹੈ। ਅਮਰੀਕਾ ਤੇ ਕੁਝ ਹੋਰ ਦੇਸ਼ਾਂ ਨੇ ਮੁਕੱਦਮਾ ਕੀਤਾ ਹੋਇਆ ਹੈ, ਡਿਸਪਿਊਟ ਸੈਟਲਮੈਂਟ ਜਿਹੜਾ ਇੱਕ ਟ੍ਰਿਬਿਊਨਲ ਬਣਿਆ ਹੋਇਆ। ਜਿੱਦਣ ਉਹ ਜੱਜਮੈਂਟ ਆ ਗਈ, ਭਾਰਤ ਦੇ ਗਰੀਬਾਂ ਦਾ ਤੇ ਕਿਸਾਨੀ ਦਾ ਹਾਲ ਕੀ ਹੋਣਾ ਹੈ, ਇਹਦਾ ਅੰਦਾਜ਼ਾ ਲਾਉਣਾ ਬਹੁਤ ਔਖਾ ਨਹੀਂ ਹੈ ਤੇ ਬਹੁਤ ਨਾਰਮਲ ਜਿਹੀ ਗੱਲ ਹੈ। ਜੇਕਰ ਇਹ ਆ ਗਿਆ ਕਿ ਤੁਸੀਂ PDS system ਦੇ ਤਹਿਤ ਵੀ ਅਨਾਜ ਨਹੀਂ ਖਰੀਦ ਸਕੋਗੇ। ਸਾਡਾ ਤਾਂ ਪ੍ਰਧਾਨ ਮੰਤਰੀ ਵੋਟ ਤਾਂ ਕਿਉਂ ਲੈਂਦਾ ਹੈ? ਤਾਂ ਲੈਂਦੇ ਨੇ ਨਾ 80 ਕਰੋੜ ਲੋਕਾਂ ਲਈ 5 ਸਾਲ ਲਈ ਮੁਫਤ, ਦੁਬਾਰਾ ਹੁਣ 5 ਸਾਲ ਲਈ ਹੋਰ ਕਰਨਾ ਪੈ ਰਿਹਾ ਹੈ। ਇਹਦਾ ਮਤਲਬ ਆਜ਼ਾਦੀ ਦੇ 77 ਸਾਲਾਂ ਦੇ ਬਾਅਦ ਵੀ ਅਸੀਂ ਲੋਕਾਂ ਨੂੰ ਆਪਣੀ ਰੋਟੀ ਖੁਦ ਕਮਾ ਕੇ ਖਾਣ ਜੋਗੇ ਨਹੀਂ ਕੀਤਾ। ਆਉਣ ਵਾਲੇ ਸਮੇਂ 'ਚ ਸੰਭਾਵਨਾਵਾਂ ਵੀ ਘੱਟ ਨੇ।
ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਤਾਂ ਬਹੁਤ ਵੱਡੇ ਵੱਡੇ ਬੰਦੇ ਪੜ੍ਹੇ ਲਿਖੇ ਬੇਰੁਜ਼ਗਾਰ ਹੋ ਰਹੇ ਨੇ। ਇਸ ਸਮੇਂ ਰੁਜ਼ਗਾਰ ਦਾ ਜਿਹੜਾ ਸੰਕਟ ਹੈ, ਇਹ ਤਾਂ ਕਾਫੀ ਪੁਰਾਣਾ, 5 ਸਾਲ ਪੁਰਾਣਾ ਅੰਕੜਾ ਹੋ ਗਿਆ ਕਿ ਭਾਰਤ ਦੀ ਬੇਰੁਜ਼ਗਾਰੀ ਦੀ ਦਰ ਪਿਛਲੇ 45 ਸਾਲਾਂ ਨਾਲੋਂ ਸਭ ਤੋਂ ਵੱਧ ਹੈ। ਦੂਜੇ ਦੇਸ਼ਾਂ 'ਚ ਵੀ ਜਿਹੜੇ ਟਰੰਪ ਬੰਦੇ ਭੇਜ ਰਹੇ ਆ, ਜਿਹੜਾ ਕੈਨੇਡਾ 'ਚ ਰੌਲਾ ਪੈ ਰਿਹਾ, ਮੈਂ ਵੀ ਭੇਜੂ, ਰੂਬੀ ਢੱਲਾ ਵਰਗੀਆਂ ਹਜੇ ਬਣਨਾ, ਬਣ ਜਾਣ ਤਾਂ ਪਤਾ ਨਹੀਂ, ਸਾਰੇ ਵਾਪਸ ਭੇਜਾਂਗੇ। ਇਹ 'ਚ ਬਹੁਤ ਬੜਾ ਸੰਕਟ ਇਹੀ ਹੈ ਕਿ ਉਹਨਾਂ ਦੀ ਲੋਕਲ ਆਬਾਦੀ ਜਿਹੜੀ ਹੈ ਉਹ ਸੰਕਟ 'ਚ ਆ ਰਹੀ ਹੈ, ਰੋਜੀ ਰੋਟੀ ਰਹਿਣਾ, ਕਿਉਂਕਿ ਬੇਸਿਕਲੀ ਤਾਂ ਇਹ ਕਾਰਪੋਰੇਟ ਡਿਵੈਲਪਮੈਂਟ ਦਾ ਇੱਕ ਵੱਡਾ ਮਾਡਲ ਹੈ। ਇਹ ਭਾਰੇ ਸ਼ਬਦ ਹੁੰਦੇ ਨੇ ਤੇ ਜਿਹੜੇ ਲੋਕਾਂ ਨੂੰ ਲੱਗਦੇ ਨੇ ਪਤਾ ਨਹੀਂ ਕੀ ਗੱਲ ਹੈ, ਪਰ ਉਹਨਾਂ ਨੂੰ ਸਿੱਖਣ ਤੇ ਉਹਨੂੰ ਸਮਝਣ ਤੋਂ ਇਲਾਵਾ, ਪਾਲਿਸੀ ਮੇਕਿੰਗ ਤੋਂ ਇਲਾਵਾ ਇਹ ਗੱਲਾਂ ਨਹੀਂ ਹੋਣੀਆਂ। ਕਿਸਾਨ ਲੀਡਰਾਂ ਨੇ ਬੈਠਣਾ 14 ਤਰੀਕ ਨੂੰ ਸਰਕਾਰ ਦੇ ਨਾਲ, ਉੱਥੇ ਕਿਹੜੀ ਦਲੀਲ ਤੇ ਕਿਹੜੀ ਆਰਗੂਮੈਂਟ ਬਿਲਡ ਹੋਏਗੀ, ਪੈਦਾ ਹੋਏਗੀ, ਪਰ ਅਜੇ ਤੱਕ ਸਰਕਾਰ ਦਾ ਮਨ ਤੁਹਾਡੀਆਂ ਗੱਲਾਂ ਮੰਨਣ ਨੂੰ ਨਹੀਂ ਹੈ। ਕੇਵਲ ਇੰਨੀ ਗੱਲ ਤੇ ਹੀ ਹੋਏਗਾ, ਅਗਲੀ ਕੋਈ ਮੀਟਿੰਗ ਹੋਰ ਮਿਲ ਜੇਗੀ ਜਾਂ ਕੋਈ ਅੱਗੇ ਹੋਰ ਸੋਚਣ ਦੀ ਗੱਲ ਹੋ ਜਾਏਗੀ, ਜਾਂ ਇੱਕ ਤਰੀਕਾ ਹੋਰ ਆਇਆ ਥੋੜਾ ਜਿਹਾ ਐਸੇ ਬਜਟ ਦੇ ਵਿੱਚ ਆਇਆ। ਇਹ ਤੋਂ ਪਹਿਲਾਂ ਤੁਹਾਨੂੰ ਵੀ ਪ੍ਰਪੋਜ਼ਲ ਆਈ ਸੀ, ਜਿਹੜੀ ਤਿੰਨ ਵਾਰ ਦੀ ਗੱਲਬਾਤ ਹੋਈ ਸੀ ਇੱਕ ਸਾਲ ਪਹਿਲਾਂ, ਉਹ ਕੀ ਸੀ ਕਿ ਚਾਰ ਫਸਲਾਂ ਤੇ ਕੰਟਰੈਕਟ ਫਾਰਮਿੰਗ ਕਰਨ ਲਈ ਅਸੀਂ ਤਿਆਰ ਹਾਂ, ਪਰ ਉਹ ਕੰਟਰੈਕਟ ਫਾਰਮਿੰਗ ਦਾ ਵੀ ਕਾਨੂੰਨ ਦੇ ਪਿੱਛੋਂ ਨਹੀਂ। ਦੂਜੀ ਗੱਲ, ਉਹਦਾ ਵੀ ਵਾਅਦਾ 5 ਸਾਲਾਂ ਲਈ ਹੈ, ਉਦੋਂ ਅੱਗੇ ਨਹੀਂ। ਉਹ ਚਾਰ ਫਸਲਾਂ ਤੇ ਜੇ ਖਰੀਦ ਹੋਏਗੀ ਤੇ ਉਹ 5 ਸਾਲਾਂ ਤੱਕ ਤੁਹਾਡੇ ਨਾਲ ਕੰਟਰੈਕਟ ਕਰਨ ਲਈ ਹੋ ਸਕਦਾ ਤਿਆਰ ਹੋਣ, ਤੇ ਇਹ ਪ੍ਰਪੋਜ਼ਲ ਆ ਜੇ ਤੁਹਾਡੇ ਸਾਹਮਣੇ ਤੇ ਇਹ ਤੁਹਾਡੇ ਤੇ ਨਿਰਭਰ ਕਰੂਗਾ ਤੁਸੀਂ ਉਹਨੂੰ ਮੰਨਣਾ ਜਾਂ ਨਹੀਂ ਮੰਨਣਾ, ਕਿਉਂਕਿ ਉਹ ਕਹਿਣਗੇ ਕਿ ਅਸੀਂ ਤਾਂ ਬਜਟ 'ਚ ਕਰਤਾ ਜੀ, ਦੇਖੋ ਤੁਹਾਡੀ ਐਮਐਸਪੀ ਤੇ ਇਹ ਖਰੀਦ ਦੀ ਗਰੰਟੀ ਇਸ ਲੈਵਲ ਦੇ ਉੱਤੇ ਹੋਏਗੀ। ਹੁਣ ਇਹ ਸਾਰਾ ਸਵਾਲ ਇਸ ਲੈਵਲ ਦੇ ਉੱਤੇ ਜਿਹੜੇ ਲੋਕ ਸਭਾ ਦੇ ਸਵਾਲ ਨੇ, ਗਵਰਨਮੈਂਟ ਦਾ ਜੋ ਨਜ਼ਰੀਆ ਹੈ, ਇਹ ਤੁਹਾਡੇ ਨਾਲ ਸਾਂਝਾ ਕੀਤਾ। ਬਾਕੀ ਇਹ ਜਨਤਕ ਖੇਤਰ ਦੇ ਵਿੱਚ ਹੈ, ਸਰਕਾਰੀ ਧਿਰ ਤੇ ਕਿਸਾਨੀ ਦੇ ਵਿੱਚ ਤੇ ਸਿੱਧਾ ਆਮ ਲੋਕਾਂ ਦੇ ਵਿੱਚ ਵੀ ਇਹਦੇ ਬਾਰੇ ਉਹ ਕੀ ਸੋਚਦੇ ਨੇ, ਕਿਵੇਂ ਸੋਚਦੇ ਨੇ, ਕਿਵੇਂ ਵਿਚਾਰ ਅੱਗੇ ਡਿਵੈਲਪ ਹੁੰਦਾ। ਇਸ ਲਈ ਹੋਰ ਗੱਲ ਵੀ ਲਗਾਤਾਰ ਚਰਚਾ ਕਰਦੇ ਰਹਾਂਗੇ, ਜਿੰਨਾ ਚਿਰ ਲੋਕ ਸਭਾ ਦਾ ਸੈਸ਼ਨ ਤੁਹਾਡੇ ਨਾਲ ਸੰਬੰਧਿਤ ਜੋ ਚੱਲੇਗਾ ਚੀਜ਼ਾਂ, ਉਹਦੇ ਤੇ ਚਰਚਾ ਕਰਦੇ ਰਹਾਂਗੇ। ਹੋਰਾਂ ਵਰਗਾਂ ਨਾਲ ਵੀ ਜ਼ਰੂਰ ਚਰਚਾ ਕਰਾਂਗੇ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।